Lok Sabha seat Bathinda ਇਸ ਸਮੇਂ ਫਿਰ ਸੁਰਖੀਆਂ ਦੇ ਵਿੱਚ ਆ ਗਈ ਹੈ। ਉਸ ਦਾ ਕਾਰਨ ਇਹ ਹੈ ਕਿ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ harsimratkaurbadal ਨੂੰ ਇੱਥੋਂ ਫੇਰ ਇੱਕ ਵਾਰ ਦੁਬਾਰਾ ਟਿਕਟ ਦਿੱਤੀ ਗਈ ਹੈ ਤੇ 2009 ਤੋਂ ਉਹ ਲਗਾਤਾਰ ਇਹ ਸੀਟ ਜਿੱਤਦੇ ਆ ਰਹੇ ਨੇ ਤੇ ਇਸ ਗੱਲ ਕਰਕੇ ਇਹ ਸੀਟ akalidal ਬਾਦਲ ਦੇ ਲਈ ਇੱਕ ਬਹੁਤ ਹੀ ਵਕਾਰੀ ਸੀਟ ਹੈ। ਤੇ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਕਿਆਸ ਅਰਾਈਆਂ ਚੱਲ ਰਹੀਆਂ ਸੀਗੀਆਂ ਕਿ harsimratkaurbadal ਨੂੰ ਇੱਥੋਂ ਸ਼ਾਇਦ ਨਾ ਖੜਾਇਆ ਜਾਵੇ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿੱਤ ਦਾ ਜਿਹੜਾ ਮਾਰਜਨ ਹੈ ਉਹ ਲਗਾਤਾਰ ਘਟਦਾ ਨਜ਼ਰ ਆ ਰਿਹਾ ਸੀਗਾ। ਤੇ ਪਰ harsimratkaurbadal ਨੇ ਕਿਹਾ ਸੀਗਾ ਕਿ ਜੇਕਰ ਉਹ ਚੋਣ ਲੜਨਗੇ ਤਾਂ ਸਿਰਫ ਬਠਿੰਡੇ ਤੋਂ ਲੜਨਗੇ, ਹੋਰ ਕਿਸੇ ਪਾਸੇ ਤੋਂ ਉਹ ਚੋਣ ਨਹੀਂ ਲੜਨ ਜਾ ਰਹੇ। ਆਖਰਕਾਰ ਜਦੋਂ ਕੱਲ ਮਹਿੰਦਰ ਸਿੰਘ ਕੇਪੀ ਨੂੰ akalidal ਦੇ ਵਿੱਚ ਰਲਾਇਆ ਗਿਆ ਤੇ ਉਹਨਾਂ ਨੂੰ ਜਲੰਧਰ ਦੀ ਸੀਟ ਦਿੱਤੀ ਗਈ ਤੇ ਉਸ ਤੋਂ ਬਾਅਦ ਜਿਹੜੀਆਂ ਸੀਟਾਂ ਦਾ ਐਲਾਨ ਕੀਤਾ ਗਿਆ ਉਹਨਾਂ ਵਿੱਚੋਂ harsimratkaurbadal ਦਾ ਨਾਮ ਅਖੀਰ ਦੇ ਵਿੱਚ ਸਸਪੈਂਸ ਰੱਖ ਕੇ ਬੋਲਿਆ ਗਿਆ। ਹੁਣ ਆਪਾਂ ਜੇਕਰ ਬਠਿੰਡੇ ਪੂਰੇ ਦੀ ਗੱਲ ਕਰਦੇ ਹਾਂ ਤੇ ਇੱਥੇ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਨੇ ਆਪਣੇ gurmeet ਸਿੰਘ ਖੁੱਡੀਆਂ ਨੂੰ ਇੱਥੇ ਮੈਦਾਨ 'ਚ ਉਤਾਰਿਆ ਹੈ। ਇਹ ਖੁੱਡੀਆਂ ਸਾਹਿਬ ਉਹੀ ਨੇ ਜਿਨ੍ਹਾਂ ਨੇ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੰਬੀ ਚੋਣ ਖੇਤਰ ਤੋਂ ਹਰਾਇਆ ਸੀਗਾ। ਤੇ ਭਾਰਤੀ ਜਨਤਾ ਪਾਰਟੀ ਨੇ ਇਸ ਵਾਰ ਵੱਡੀ ਗੇਮ ਖੇਡੀ ਹੈ। ਉਹਨਾਂ ਨੇ akalidal ਦੇ ਪ੍ਰਮੁੱਖ ਆਗੂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਟਿਕਟ ਦਿੱਤੀ ਹੈ। ਤੇ congress ਦੇ ਜੀਤ ਮਹਿੰਦਰ ਸਿੰਘ ਇੱਥੋਂ ਚੋਣ ਲੜ ਰਹੇ ਨੇ ਤੇ ਜਦ ਕਿ ਪਹਿਲਾਂ ਕਿਆਸ ਅਰਾਈਆਂ ਇਹ ਸੀਗੀਆਂ ਕਿ ਰਾਜਾ ਵੜਿੰਗ ਜਾਂ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਇੱਥੋਂ ਚੋਣ ਮੈਦਾਨ ਵਿੱਚ ਉਤਾਰਿਆ ਜਾਊਗਾ। ਤੇ ਇਸ ਸਬੰਧ ਵਿੱਚ ਹੁਣ ਇੱਥੇ ਸਿਆਸੀ ਹਲਚਲ ਕਾਫੀ ਵੱਧ ਗਈ ਹੈ। ਪੂਰਾ ਮੀਡੀਆ ਇੱਧਰ ਪੂਰੀ ਨੀਝ ਨਾਲ ਦੇਖ ਰਿਹਾ ਹੈ ਕਿ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਰਹਿਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ-ਕਿਹੜੀ ਪਾਰਟੀਆਂ ਕਿਸ ਤਰ੍ਹਾਂ ਪ੍ਰਚਾਰ ਕਰਨਗੀਆਂ। ਤੇ ਇਸ ਦੇ ਨਾਲ ਹੀ ਇਹ ਖਾਸ ਤੌਰ ਤੇ ਇਹ ਜਿਹੜੀ ਸੀਟ ਹੈ, ਆਪਾਂ ਕਹਿੰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਲਈ ਵਕਾਰ ਦਾ ਮੁੱਦਾ ਹੈ, ਕਿਉਂਕਿ ਉਹ ਪਾਰਟੀ ਦੇ ਪ੍ਰਧਾਨ ਨੇ, ਪਿਛਲੇ 2009 ਤੋਂ ਲੈ ਕੇ ਇਹ ਸੀਟ ਉਹਨਾਂ ਦੇ ਕੋਲ ਹੀ ਰਹੀ ਹੈ। ਤੇ ਦੂਜੇ ਪਾਸੇ congress ਲਈ ਵੀ ਵਕਾਰ ਦਾ ਮੁੱਦਾ ਹੈ, ਕਿਉਂਕਿ ਖਾਸ ਤੌਰ ਤੇ ਰਾਜਾ ਵੜਿੰਗ ਦੇ ਲਈ, ਕਿਉਂਕਿ ਰਾਜਾ ਵੜਿੰਗ ਇਸੇ ਚੋਣ ਖੇਤਰ ਦੇ ਵਿੱਚ ਆਉਂਦੇ ਨੇ ਤੇ ਉਹ ਪਾਰਟੀ ਦੇ ਪ੍ਰਧਾਨ ਵੀ ਨੇ। ਤੇ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਉਹਦੇ ਵਾਸਤੇ ਤਾਂ ਇਹ ਹਮੇਸ਼ਾ ਹੀ ਵਕਾਰ ਦਾ ਮੁੱਦਾ ਹੁੰਦਾ ਹੈ, ਕਿਉਂਕਿ ਲੋਕਾਂ ਦੇ ਲਈ ਉਹਨਾਂ ਨੇ ਜੋ ਵੀ ਕੰਮ ਕੀਤੇ ਆ ਉਸ ਦਾ ਉਹ ਦਾਅਵਾ ਕਰਦੇ ਨੇ ਤੇ ਇਹੀ ਕਹਿੰਦੇ ਨੇ ਕਿ ਅਸੀਂ ਬਹੁਤ ਕੁਝ ਕੀਤਾ ਤੇ ਅੱਗੇ ਵੀ ਕਰਦੇ ਰਹਾਂਗੇ ਤੇ ਉਹਨਾਂ ਨੂੰ ਵੋਟਾਂ ਦਿਓ। ਹੁਣ ਦੇਖਦੇ ਆ ਲੋਕ ਵੋਟ ਪਾਉਂਦੇ ਆ ਕਿ ਨਹੀਂ ਪਾਉਂਦੇ ਹੈਗੇ। ਤੇ ਇਸ ਸੰਬੰਧ ਵਿੱਚ ਸਾਡੀ ਸੀਨੀਅਰ ਪੱਤਰਕਾਰ ਜਗਸੀਰ ਭੁੱਲਰ ਦੇ ਨਾਲ ਗੱਲਬਾਤ ਹੋਈ ਹੈ। ਉਸ ਗੱਲਬਾਤ ਨੂੰ ਤੁਸੀਂ ਸੁਣੋ ਤੇ ਪਤਾ ਲੱਗੇਗਾ ਕਿ ਜਿਹੜੇ ਖਾਸ ਤੌਰ ਤੇ ਬਠਿੰਡੇ ਦੇ ਹਾਲਾਤ ਕਿਹੋ ਜਿਹੇ ਨੇ। ਤੇ ਇਹਦੇ ਨਾਲ ਨਾਲ ਇੱਕ ਵਾਰ ਫੇਰ ਮੈਂ ਦਰਸ਼ਨ ਸਿੰਘ ਦਰਸ਼ਕ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਇਸ YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤਾਂ ਜੋ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵਧੀਆ ਤੋਂ ਵਧੀਆ ਜਾਣਕਾਰੀਆਂ ਦਿੰਦੇ ਰਹੀਏ, ਨਿਰਪੱਖ ਜਾਣਕਾਰੀ ਦਈਏ। ਤੇ ਸੁਣੋ ਉਹ ਇੰਟਰਵਿਊ। harsimratkaurbadal ਨੂੰ ਬਠਿੰਡਾ loksabha ਹਲਕੇ ਤੋਂ ਨਾ ਉਤਾਰਿਆ ਜਾਵੇ, ਇਸ ਦਾ ਕਾਰਨ ਇਹ ਦੱਸਿਆ ਜਾ ਰਿਹਾ ਸੀਗਾ ਕਿ ਲਗਾਤਾਰ akalidal ਦਾ ਜਿਹੜਾ ਜਿੱਤ ਦਾ ਮਾਰਜਨ ਘਟਦਾ ਜਾ ਰਿਹਾ ਸੀਗਾ ਤੇ ਇਸ ਨੂੰ ਦੇਖਦੇ ਹੋਏ ਇਸ ਤਰ੍ਹਾਂ ਦੇ ਸਵਾਲ ਖੜ੍ਹੇ ਹੋਣ ਲੱਗੇ ਸੀਗੇ ਕਿ ਸ਼ਾਇਦ ਇਸ ਵਾਰ ਇਹ ਮਾਰਜਨ ਕਿਤੇ ਹੋਰ ਵੀ ਜ਼ਿਆਦਾ ਨਾ ਘਟ ਜਾਵੇ ਤੇ ਇਹ ਲੱਗਦਾ ਸੀਗਾ ਕਿ ਉਹਨਾਂ ਨੂੰ ਕਿਸੇ ਹੋਰ ਸੁਰੱਖਿਅਤ ਸੀਟ ਦੇ ਉੱਤੇ ਉਤਾਰਿਆ ਜਾ ਸਕਦਾ ਹੈ। ਤੇ ਦੂਜੇ ਪਾਸੇ ਇਸ ਸਮੇਂ ਭਾਰਤੀ ਜਨਤਾ ਪਾਰਟੀ ਵੱਲੋਂ ਪਰਮਪਾਲ ਕੌਰ ਸਿੱਧੂ ਨੂੰ ਉਤਾਰਿਆ ਗਿਆ ਤੇ ਆਮ ਆਦਮੀ ਪਾਰਟੀ ਵੱਲੋਂ gurmeet ਸਿੰਘ ਖੁੱਡੀਆਂ ਵੱਲੋਂ ਨੂੰ ਉਤਾਰਿਆ ਗਿਆ ਤੇ ਇਸੇ ਤਰੀਕੇ ਦੇ ਨਾਲ congress ਨੇ ਜੋ ਬਹੁਤ ਹੀ ਦਿੱਗਜ ਨੇਤਾ ਉਹਨਾਂ ਨੂੰ ਉਤਾਰਿਆ। ਇਸ ਸੰਬੰਧ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਸਾਡੇ ਜਿਹੜੇ ਪੱਤਰਕਾਰ ਨੇ, ਸਟਾਫ ਰਿਪੋਰਟਰ ਨੇ ਜਗਸੀਰ ਸਿੰਘ ਭੁੱਲਰ, ਉਹਨਾਂ ਨੇ ਜੋ ਜੋ ਇੱਥੇ ਜਾਣਕਾਰੀ ਹਾਸਲ ਕੀਤੀ ਹੈ ਤੇ ਉਸ ਨੂੰ ਦੇਖਦੇ ਹੋਏ ਉਹਨਾਂ ਤੋਂ ਪੁੱਛਦੇ ਹਾਂ ਕਿ ਕਿਹੋ ਜਿਹੇ ਹਾਲਾਤ ਨੇ। ਹਾਂਜੀ ਭੁੱਲਰ ਸਾਹਿਬ।
ਜੀ ਬਿਲਕੁਲ ਸਰ, ਜੇ ਮੈਂ ਬਠਿੰਡਾ loksabha ਹਲਕੇ ਦੀ ਗੱਲ ਕਰਾਂ ਤਾਂ ਇਹਦੇ ਵਿੱਚੋਂ ਸਭ ਤੋਂ ਪਹਿਲਾਂ ਪੱਤੇ ਖੋਲ੍ਹੇ ਆਮ ਆਦਮੀ ਪਾਰਟੀ ਨੇ। ਆਮ ਆਦਮੀ ਪਾਰਟੀ ਨੇ gurmeet ਸਿੰਘ ਖੁੱਡੀਆਂ ਨੂੰ ਚੋਣ ਮੈਦਾਨ 'ਚ ਉਤਾਰਿਆ। ਦੂਜੀ ਵਾਰ ਲਿਸਟ ਆਉਂਦੀ ਆ congress ਦੀ ਗੱਲ ਕਰਾਂ, ਇੱਥੋਂ ਦਾਅਵੇਦਾਰ ਕਾਫੀ ਸੀ, ਪਰ ਜੀਤ ਮਹਿੰਦਰ ਸਿੱਧੂ ਨੇ ਬਾਜੀ ਮਾਰੀ।
ਜੀ
ਜੀਤ ਮਹਿੰਦਰ ਸਿੱਧੂ ਨੂੰ ਚੋਣ ਮੈਦਾਨ 'ਚ ਉਤਾਰਿਆ। ਫਿਰ ਬੀਜੇਪੀ ਨੇ ਪਰਮਪਾਲ ਕੌਰ ਸਿੱਧੂ ਨੂੰ ਚੋਣ ਮੈਦਾਨ 'ਚ ਉਤਾਰਿਆ। ਆਜ਼ਾਦ ਤੌਰ ਤੇ lakhasidhana ਵੀ ਚੋਣ ਲੜ ਰਹੇ ਨੇ, ਪਰ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੂੰ ਸਮਰਥਨ ਦਿੱਤਾ। ਦੂਜੇ ਪਾਸੇ ਸਭ ਤੋਂ ਲਾਸਟ, ਜਿਵੇਂ ਆਪਾਂ ਕਹਿੰਦੇ ਸ਼੍ਰੋਮਣੀ akalidal ਖੇਤਰੀ ਪਾਰਟੀ ਆ, ਪਰ ਪੱਤੇ ਖੋਲ੍ਹਣ 'ਚ ਦੇਰੀ ਕਰੀ ਸ਼੍ਰੋਮਣੀ akalidal ਨੇ।
ਜੀ
ਲਾਸਟ ਕੱਲ੍ਹ ਐਲਾਨ ਹੋਇਆ harsimratkaurbadal ਦਾ, ਬਿਲਕੁਲ ਚਾਰ ਕੋਣਾ ਮੁਕਾਬਲਾ ਬਣ ਚੁੱਕਿਆ loksabha ਹਲਕਾ ਬਠਿੰਡਾ ਦਾ।
ਜੀ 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 ਜੀ। ਤੇ ਜਿਸ ਤਰੀਕੇ ਨਾਲ ਚਾਰ ਕੋਣਾ ਮੁਕਾਬਲਾ ਨਜ਼ਰ ਆ ਰਿਹਾ ਹੈ ਤੇ ਉਹਦੇ ਵਿੱਚ ਖਾਸ ਤੌਰ ਤੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਇੱਥੇ gurmeet ਸਿੰਘ ਖੁੱਡੀਆਂ, ਜਿਨ੍ਹਾਂ ਨੇ ਲੰਬੀ ਚੋਣ ਖੇਤਰ ਤੋਂ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀਗਾ, ਹੁਣ ਉਹਨਾਂ ਦੀ ਪੋਜੀਸ਼ਨ ਕਿਹੋ ਜਿਹੀ ਹੈ?
ਜੀ ਜੀ ਬਿਲਕੁਲ। ਜੇ ਮੈਂ ਸਰਦਾਰ gurmeet ਸਿੰਘ ਖੁੱਡੀਆਂ ਦੀ ਗੱਲ ਕਰਾਂ, gurmeet ਸਿੰਘ ਦੇ ਚਿਹਰੇ ਨੂੰ ਵੋਟ ਵੀ ਪੈ ਰਹੀ ਆ। ਇਸੇ ਗੱਲ ਜਿਵੇਂ ਬੜੇ ਇਮਾਨਦਾਰ ਲੀਡਰ ਮੰਨੇ ਜਾਂਦੇ ਨੇ gurmeet ਸਿੰਘ ਖੁੱਡੀਆਂ। ਸਰਦਾਰ ਜਗਦੇਵ ਸਿੰਘ ਖੁੱਡੀਆਂ ਦੇ ਪੁੱਤਰ ਨੇ, ਦਰਵੇਸ਼ ਸਿਆਸਤਦਾਨ ਮੰਨੇ ਜਾਂਦੇ ਰਹੇ ਆ ਜਗਦੇਵ ਸਿੰਘ ਖੁੱਡੀਆਂ।
ਜੀ
ਪਰ ਜੇ ਪੋਜੀਸ਼ਨ ਦੀ ਗੱਲ ਕਰਾਂ, ਇੱਥੇ ਸ਼੍ਰੋਮਣੀ akalidal ਵੀ ਚੋਣ ਮੈਦਾਨ 'ਤੇ ਥੋੜ੍ਹਾ ਜਿਹਾ ਲੇਟ ਆਇਆ, ਪਰ gurmeet ਸਿੰਘ ਖੁੱਡੀਆਂ ਨੂੰ ਕਾਫੀ ਚੋਣ ਪ੍ਰਚਾਰ ਕਰਨ ਦਾ ਸਮਾਂ ਮਿਲਿਆ, ਇਸ ਕਰਕੇ ਬਿਲਕੁਲ ਦੌੜ ਦੇ ਵਿੱਚ ਨੇ gurmeet ਸਿੰਘ ਖੁੱਡੀਆਂ।
ਜੀ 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 ਜੀ। ਪਰ ਇੱਕ ਗੱਲ ਇਹ ਹੈ ਕਿ ਇੱਥੇ ਕਿਸਾਨਾਂ ਵੱਲੋਂ ਉਹਨਾਂ ਦਾ ਲਗਾਤਾਰ ਵਿਰੋਧ ਵੀ ਹੋ ਰਿਹਾ ਹੈ, ਉਹਦੇ ਪਿੱਛੇ ਕੀ ਕਾਰਨ ਹੈ?
ਜੀ ਜੀ ਬਿਲਕੁਲ। ਪਿਛਲੇ ਦਿਨ ਕਿਸਾਨ ਦਿੱਲੀ ਨੂੰ ਜਾਂਦੇ ਆ, ਦਿੱਲੀ ਦੇ ਬਾਰਡਰਾਂ ਤੇ ਬਹਿੰਦੇ ਆ, ਉਸ ਤਰ੍ਹਾਂ ਉਹ ਸਵਾਲ ਪੁੱਛ ਰਹੇ ਨੇ ਬੀਜੇਪੀ ਨੂੰ ਸਿੱਧਾ, ਪਿੰਡਾਂ ਦੇ ਵਿੱਚ ਬੀਜੇਪੀ ਦੇ ਉਮੀਦਵਾਰਾਂ ਨੂੰ ਵੜਨ ਨਹੀਂ ਦਿੱਤਾ ਗਿਆ।
ਨਹੀਂ ਜਗਸੀਰ ਜੀ, ਮੈਂ ਹਾਲੇ ਭਾਰਤੀ ਜਨਤਾ ਪਾਰਟੀ ਦੀ ਗੱਲ ਨਹੀਂ ਕਰ ਰਿਹਾ, gurmeet ਸਿੰਘ ਖੁੱਡੀਆਂ ਦਾ ਵੀ ਵਿਰੋਧ ਹੋ ਰਿਹਾ ਕਿਸਾਨਾਂ ਵੱਲੋਂ, ਉਹਦੇ ਪਿੱਛੇ ਕੀ ਕਾਰਨ ਹੈ?
ਜੀ ਬਿਲਕੁਲ, gurmeet ਸਿੰਘ ਖੁੱਡੀਆਂ ਦਾ ਵਿਰੋਧ ਹੋ ਰਿਹਾ। ਕਿਸਾਨ ਅੱਜ ਕਿਸਾਨ ਦੀ ਫਸਲ ਪੱਕ ਕੇ ਮੰਡੀਆਂ ਦੇ ਵਿੱਚ ਆ, ਮੰਡੀਆਂ ਦੇ ਵਿੱਚ ਕਿਸਾਨ ਦੀ ਫਸਲ ਨਹੀਂ ਚੱਕੀ ਜਾ ਰਹੀ। ਇੱਥੇ ਕਾਫੀ ਮੁੱਦੇ ਨੇ ਜੋ ਥੋੜ੍ਹਾ ਜਿਹਾ ਇਹ ਮਾਲਵਾ ਖੇਤਰ ਦੀ ਮੈਂ ਬੈਲਟ ਦੀ ਗੱਲ ਕਰਾਂ, ਇੱਥੇ ਗੜੇਮਾਰੀ ਹੋਈ, ਕਿਸਾਨਾਂ ਨੂੰ ਹਜੇ ਤਾਈਂ ਮੁਆਵਜ਼ਾ ਨਹੀਂ ਮਿਲਿਆ, ਕਿਸਾਨ ਡੀਸੀ ਦਫ਼ਤਰਾਂ ਦੇ ਅੱਗੇ ਬੈਠੇ ਰਹੇ, ਉਸ ਕਰਕੇ gurmeet ਸਿੰਘ ਖੁੱਡੀਆਂ ਦਾ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ।
ਤੇ ਦੂਜੇ ਪਾਸੇ ਪਰਮਪਾਲ ਕੌਰ ਸਿੱਧੂ ਨੂੰ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ ਹੈ ਤੇ ਉਹਨਾਂ ਦੇ ਆਉਣ ਦੇ ਨਾਲ akalidal ਦੇ ਉੱਤੇ ਕੀ ਪ੍ਰਭਾਵ ਪਊਗਾ?
ਜੀ ਬਿਲਕੁਲ, ਪਰਮਪਾਲ ਕੌਰ ਸਿੱਧੂ ਨੂੰ ਠੀਕ ਆ ਬੀਜੇਪੀ ਨੇ ਉਮੀਦਵਾਰ ਬਣਾਇਆ, ਪਰ ਪਿੰਡਾਂ ਦੇ ਵਿੱਚ ਤਾਂ ਬੀਜੇਪੀ ਦਾ ਵਿਰੋਧ ਹੀ ਹੋ ਰਿਹਾ ਨਾ। akalidal ਨੂੰ ਕਾਫੀ, ਜਿਵੇਂ ਪਿਛਲੀ ਦੀ ਗੱਲ ਕਰਾਂ ਮੈਂ, ਸਿਕੰਦਰ ਸਿੰਘ ਮਲੂਕਾ ਵਿਧਾਨ ਸਭਾ ਹਲਕਾ ਮੌੜ ਦੇ 2 ਸਾਲ ਇੰਚਾਰਜ ਰਹਿੰਦੇ ਨੇ, ਪਰ ਜੇ ਹੁਣ ਗੱਲ ਕੀਤੀ ਜਾਵੇ ਸਾਬਕਾ ਕੈਬਨਿਟ ਮੰਤਰੀ ਜਰਮੇਜਾ ਸਿੰਘ ਸੇਖੋਂ ਨੂੰ ਉਤਾਰਨਾ, ਪਰ ਕੋਈ ਐਸਾ ਫਰਕ ਨਹੀਂ ਪੈਣ ਲੱਗਿਆ akalidal ਨੂੰ ਵੀ ਮੌੜ ਦੇ ਵਿੱਚ ਕੋਈ ਫਰਕ ਪਊਗਾ, ਕਿਉਂਕਿ ਸੇਖੋਂ ਸਾਹਿਬ ਨੇ ਵਿਕਾਸ ਕਰਾਇਆ, ਸੇਖੋਂ ਸਾਹਿਬ ਨੇ ਕੰਮ ਕੀਤੇ, ਇੱਥੇ ਲੋਕ ਉੱਥੇ ਖੜ੍ਹ ਗਏ, ਸ਼੍ਰੋਮਣੀ akalidal ਦੇ ਨਾਲ ਹੀ ਜੁੜੇ ਰਹੇ।
ਜੀ।
ਜੀ
ਤੇ ਸਿਕੰਦਰ ਸਿੰਘ ਮਲੂਕਾ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਉਹ akalidal ਦੇ ਵਿੱਚ ਬਣੇ ਰਹਿਣਗੇ, ਤੇ ਉਹਨਾਂ ਦੀਆਂ ਸਰਗਰਮੀਆਂ ਕਿਸ ਤਰ੍ਹਾਂ ਨੇ?
ਬਿਲਕੁਲ। ਇਸ ਤਰ੍ਹਾਂ ਮੈਂ ਸਿਕੰਦਰ ਸਿੰਘ ਮਲੂਕਾ ਦੀ ਗੱਲ ਕਰਨਾ, ਸਿਕੰਦਰ ਸਿੰਘ ਮਲੂਕਾ ਬਿਲਕੁਲ ਮੈਨੂੰ ਸਾਇਲੈਂਟ ਨਜ਼ਰ ਆ ਰਹੇ ਨੇ ਅਜੇ, ਨਾ ਤਾਂ ਕੋਈ ਚੋਣ ਜਲਸੇ ਨੂੰ ਸੰਬੋਧਨ ਕਰ ਰਹੇ ਨੇ, ਨਾ ਕਿਤੇ ਉਹ ਕਿਸੇ ਚੋਣ ਰੈਲੀ ਨੇ, ਬਿਲਕੁਲ ਘਰੇ ਬੈਠੇ ਨੇ। ਪਰ ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਇਹ ਵੀ ਕਹਿੰਦੇ ਨੇ ਵੀ ਠੀਕ ਆ, ਮੇਰੇ ਪਰਿਵਾਰ ਨੇ ਫੈਸਲਾ ਲੈਤਾ, ਮੇਰਾ ਪਰਿਵਾਰ ਬੀਜੇਪੀ ਚਲਾ ਗਿਆ, ਮੈਂ ਤਾਂ akalidal ਦਾ ਵਫਾਦਾਰ ਸਿਪਾਹੀ ਹਾਂ, ਪਰ ਮੈਨੂੰ ਨਾ ਤਾਂ ਫਰੀਦਕੋਟ ਇਲਾਕੇ 'ਚ ਹਜੇ ਨਜ਼ਰ ਆ ਰਿਹਾ ਸਿਕੰਦਰ ਸਿੰਘ ਮਲੂਕਾ ਦੀਆਂ ਸਰਗਰਮੀਆਂ। ਮੌੜ ਦੇ ਵਿੱਚ ਤਾਂ ਬਿਲਕੁਲ ਸਿਕੰਦਰ ਸਿੰਘ ਮਲੂਕਾ ਨੂੰ ਹਟਾਇਆ ਗਿਆ ਤੇ ਜਗਮੀਤ ਸਿੰਘ ਸੇਖੋਂ ਨੂੰ ਵਿਧਾਨ ਸਭਾ ਹਲਕਾ ਮੌੜ ਦਾ ਇੰਚਾਰਜ ਲਾਇਆ ਗਿਆ ਜੀ।
ਤੇ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਇੱਕ ਮਜ਼ਬੂਤ ਪਾਰਟੀ ਹੈ ਤੇ ਉਸ ਵੱਲੋਂ ਮਜ਼ਬੂਤ ਲੀਡਰ ਵੀ ਖੜੇ ਕੀਤੇ ਜਾ ਰਹੇ ਹੈ, ਪਰ ਪਿੰਡਾਂ ਦੇ ਵਿੱਚ ਜੇ ਹਾਲਾਤ ਬਾਰੇ ਕਿਹੋ ਜਿਹੇ ਹਾਲਾਤ ਨੇ ਪਿੰਡਾਂ ਦੇ ਵਿੱਚ, ਲੋਕ ਉਹਨਾਂ ਨੂੰ ਹੁੰਗਾਰਾ ਦੇ ਰਹੇ ਨੇ ਕਿ ਨਹੀਂ ਦੇ ਰਹੇ ਹੈਗੇ?
ਨਹੀਂ, ਬਿਲਕੁਲ ਮੈਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਾਂ, ਠੀਕ ਆ, ਪਰਮਪਾਲ ਕੌਰ ਮਲੂਕਾ ਨੂੰ ਉਮੀਦਵਾਰ ਬਣਾਇਆ, ਪਰ ਪਿੰਡਾਂ ਦੇ ਵਿੱਚ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਸਵਾਲ ਪੁੱਛ ਰਹੇ ਨੇ। ਵਿਧਾਨ ਸਭਾ ਹਲਕਾ ਫਰੀਦਕੋਟ ਪੈਂਦਾ, ਇੱਥੋਂ ਤਾਂ ਹੀ ਕਿਸਾਨਾਂ ਨੇ ਕਹਿਤਾ ਵਿਧਾਨ ਸਭਾ ਹਲਕਾ ਫਰੀਦਕੋਟ ਦੇ ਨਾਲ ਹੰਸਰਾਜ ਹੰਸ ਨੂੰ ਵੀ ਤੁਸੀਂ ਬੀਜੇਪੀ ਦੇ ਮੁਰਦਾਬਾਦ ਦੇ ਨਾਅਰੇ ਲਾਓ।
ਹੂੰ ਹੂੰ
ਜੀ
ਤੇ ਇੱਕ ਮੈਨੂੰ ਇਹ ਦੱਸੋ ਵੀ ਜਿਹੜੀ congress ਹੈ ਉਹਨਾਂ ਨੇ ਜੀਤ ਮਹਿੰਦਰ ਸਿੰਘ ਨੂੰ ਇੱਥੋਂ ਮੈਦਾਨ ਵਿੱਚ ਉਤਾਰਿਆ, ਤੇ ਲੋਕਾਂ ਦੇ ਵਿੱਚ ਪਹਿਲਾਂ ਚਰਚਾ ਇਹ ਸੀਗੀ ਕਿ ਇੱਥੋਂ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਊਗਾ, ਤੇ ਇਸ ਦੇ ਨਾਲ ਲੋਕਾਂ ਦੇ ਵਿੱਚ ਖਾਸ ਤੌਰ ਤੇ ਕਾਂਗਰਸੀਆਂ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਗਈ ਹੈਗੀ ਕਿ ਖੁਦ ਰਾਜਾ ਵੜਿੰਗ ਨੂੰ ਇੱਥੋਂ ਉਤਰਨਾ ਚਾਹੀਦਾ ਸੀਗਾ, ਵੱਡੀ ਟੱਕਰ ਦੇਣੀ ਚਾਹੀਦੀ ਸੀ ਜਾਂ ਉਹਨਾਂ ਦੀ ਪਤਨੀ ਨੂੰ ਉਤਾਰਿਆ ਜਾਣਾ ਚਾਹੀਦਾ ਸੀਗਾ।
ਬਿਲਕੁਲ, ਰਾਜਾ ਵੜਿੰਗ ਦੀ ਚਰਚਾ ਚੱਲ ਰਹੀ ਸੀ ਪਰ ਜੀਤਮਹਿੰਦਰ ਸਿੱਧੂ ਨੂੰ, ਪਰ ਹੁਣ ਕੱਲ੍ਹ ਜੇ ਮੈਂ ਗੱਲ ਕਰਾਂ ਵਿਧਾਨ ਸਭਾ ਹਲਕਾ ਤਲਵੰਡੀ ਸਾਬੋ ਦੀ, ਜਿੱਥੋਂ ਜੀਤਮਹਿੰਦਰ MLA ਵੀ ਰਹੇ ਨੇ, ਉੱਥੋਂ ਦਾ ਹਲਕਾ ਇੰਚਾਰਜ ਖੁਸ਼ਬਾਜ਼ ਜਟਾਣਾ, ਜਿਹਨੇ ਸਰੇਆਮ ਵਿਰੋਧ ਕੀਤਾ ਜੀਤਮਹਿੰਦਰ ਸਿੱਧੂ ਦਾ। ਉਹਨਾਂ ਨੇ ਕਿਹਾ ਵੀ ਇਹਨਾਂ ਨੇ ਬਾਹਰੋਂ ਆ ਕੇ ਉਮੀਦਵਾਰ ਉਤਾਰਿਆ ਤੇ ਰਾਜਾ ਵੜਿੰਗ ਆਪ ਖੜਾ ਹੋਣ ਤੋਂ ਭੱਜ ਰਿਹਾ।
ਜੀ ਜੀ।
ਜੀ ਜੀ
ਇੱਕ ਹੋਰ ਭੁੱਲਰ ਸਾਹਿਬ ਇਹ ਵੀ ਦੱਸਿਓ ਕਿ ਲੋਕਾਂ ਦੇ ਵਿੱਚ ਕਈ ਸੋਸ਼ਲ ਮੀਡੀਆ ਦੇ ਉੱਤੇ ਗੱਲਾਂ ਬਾਤਾਂ ਆਈਆਂ ਵੀ ਇਹ ਸੀਟ ਵੇਚਤੀ, ਇਹਦੇ ਪਿੱਛੇ ਕੀ ਲੋਕਾਂ ਦਾ ਕਹਿਣਾ ਜਾਂ ਕੀ ਦਲੀਲ ਹੈ ਇਹਦੇ ਪਿੱਛੇ?
ਬਿਲਕੁਲ, ਕਿਉਂਕਿ ਇਹ ਲੋਕਾਂ ਨੇ ਸਵਾਲ ਉਠਾਉਣੇ ਬਣਦੇ ਸੀ ਲਾਜ਼ਮੀ, ਕਿਉਂਕਿ ਜੀਤਮਹਿੰਦਰ ਸਿੱਧੂ akalidal ਦੇ ਵਿੱਚ ਰਿਹਾ, ਪਰ ਜੀਤਮਹਿੰਦਰ ਸਿੱਧੂ akalidal ਦੇ ਵਿੱਚ ਰਿਹਾ, ਉਹਨਾਂ ਨੇ ਆਖਿਆ ਵੀ ਬਿਲਕੁਲ ਸਾਈਡ ਹੋ ਕੇ congress ਨੇ ਸੀਟ ਦਿੱਤੀ ਹੈ, ਇਹ ਰਾਜਾ ਵੜਿੰਗ ਤਾਂ ਹੀ ਉਹ ਪਿੱਛੇ ਨੂੰ ਹਟਿਆ।
ਜੀ
ਇਸ ਕਰਕੇ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਚੱਲ ਰਹੀਆਂ ਸੀ।
ਜੀ ਜੀ ਜੀ।
ਜੀ
ਤੇ ਇਹਦੇ ਨਾਲ ਨਾਲ ਹੁਣ ਜਿਹੜਾ ਆਉਣ ਵਾਲਾ ਸਮਾਂ ਹੈ ਉਹਦੇ ਵਿੱਚ ਖਾਸ ਤੌਰ ਤੇ ਜਿਹੜੀ akalidal ਦੀ ਕੀ ਰਣਨੀਤੀ ਹੋ ਸਕਦੀ ਹੈ?
ਦੇਖੋ, ਕੱਲ੍ਹ ਹਰਸਿਮਰਤ ਕੌਰ ਦਾ ਐਲਾਨ ਹੋਇਆ, akalidal ਨੇ ਆਪਦਾ ਚੋਣ ਪ੍ਰਚਾਰ ਕੱਲ੍ਹ ਆਰੰਭਿਆ। ਵਿਧਾਨ ਸਭਾ ਹਲਕਾ ਜੀ akalidal ਦੀ ਕਾਫੀ ਸਥਿਤੀ ਵੀ akalidal ਦੀ ਮੈਨੂੰ ਵਧੀਆ ਨਹੀਂ ਲੱਗ ਰਹੀ। ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਹੋ ਗਿਆ, ਬਠਿੰਡਾ ਸ਼ਹਿਰੀ ਹੋ ਗਿਆ, ਵਿਧਾਨ ਸਭਾ ਹਲਕਾ ਤਲਵੰਡੀ ਸਾਬੋ ਹੋ ਗਿਆ, ਇਹਨਾਂ ਦਾ ਕੋਈ ਹਲਕਾ ਇੰਚਾਰਜ ਹੀ ਹੈ ਨਹੀਂ ਇੱਥੇ ਜਿਹੜਾ ਚੋਣ ਮੁਹਿੰਮ ਨੂੰ ਚਲਾ ਸਕੇ।
ਜੀ ਜੀ। ਤੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਖੁਦ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਇਸ ਦੀ ਕਮਾਨ ਵੀ ਸੰਭਾਲ ਲੈਣ।
ਜੀ ਜੀ
ਤੇ ਇੱਕ ਮੈਨੂੰ ਇਹ ਦੱਸੋ ਕਿ ਜਿਹੜੇ ਆਮ ਆਦਮੀ ਪਾਰਟੀ ਹੈ ਤੇ ਇਸ ਵਿਧਾਨ ਸਭਾ ਹਲਕੇ ਦੇ ਵਿੱਚ ਸਾਰੀਆਂ ਹੀ ਸੀਟਾਂ ਲਗਭਗ ਆਮ ਆਦਮੀ ਪਾਰਟੀ ਨੇ ਸਿਰਫ ਰਾਜਾ ਵੜਿੰਗ ਦੀ ਛੱਡ ਕੇ। ਤੇ ਉਸ ਜਿਹੜੇ ਇਹ ਸਾਰੇ ਜਿਹੜੇ ਵਿਧਾਇਕ ਨੇ ਪੂਰੀ ਤਰੀਕੇ ਦੇ ਨਾਲ gurmeet ਸਿੰਘ ਖੁੱਡੀਆਂ ਨਾਲ ਚੱਲ ਰਹੇ ਨੇ।
ਬਿਲਕੁਲ, ਜਿੰਨੇ ਆਮ ਆਦਮੀ ਪਾਰਟੀ ਦੇ ਜ਼ਿਆਦਾਤਰ ਮਾਲਵਾ ਬੈਲਟ ਦੀ ਗੱਲ ਕਰਾਂ, ਇੱਥੇ ਆਮ ਆਦਮੀ ਪਾਰਟੀ ਕਾਜਵਾ ਜਿੰਨੇ ਵਿਧਾਨ ਸਭਾ ਹਲਕੇ 9 ਪੈਂਦੇ ਆ loksabha ਹਲਕੇ ਦੇ ਅੰਦਰ, ਸਾਰੇ ਆਮ ਆਦਮੀ ਪਾਰਟੀ ਜਿੱਤੀ ਹੋਈ ਆ, ਬਿਲਕੁਲ ਚੱਲ ਰਹੇ ਨੇ। ਪਰ ਜੋ ਪਿਛਲੇ ਸਮੇਂ ਵੀ ਆਪਾਂ ਗੱਲ ਕਰੀ ਸੀ, ਬਠਿੰਡੇ ਦਿਹਾਤੀ ਦੀ ਗੱਲ ਕਰਾਂ, ਅਮਿਤ ਰਤਨ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਮੈਨੂੰ ਕੁਛ ਨਾ ਕੁਛ, ਪਰ ਸਾਇਲੈਂਟ ਨਜ਼ਰ ਆ ਰਹੇ ਨੇ। ਜੇ ਵਿਧਾਨ ਸਭਾ ਹਲਕਾ ਮਾਨਸਾ ਦੀ ਗੱਲ ਕਰਾਂ, ਡਾਕਟਰ ਵਿਜੇ ਸਿੰਗਲਾ ਕੈਬਨਿਟ ਮੰਤਰੀ ਸੀ, ਉਹਨਾਂ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਨੇ। ਪਰ ਮੈਂ ਹਜੇ ਤਾਈਂ ਅਮਿਤ ਰਤਨ ਤਾਂ ਨਹੀਂ ਚੋਣ ਮੈਦਾਨ ਦੇ ਵਿੱਚ ਦੇਖਿਆ, ਪਤਾ ਨਹੀਂ ਪਾਰਟੀ ਨੇ ਸਾਇਲੈਂਟ ਕੀਤਾ, ਪਤਾ ਨਹੀਂ ਉਹਦੀ ਨਾਰਾਜ਼ਗੀ ਚੱਲ ਰਹੀ ਹੈ, ਪਰ ਵਿਜੇ ਸਿੰਗਲਾ ਕਾਫੀ ਚੋਣ ਜਲਸਿਆਂ ਨਾਲ, gurmeet ਸਿੰਘ ਖੁੱਡੀਆਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ।
ਤੇ ਇੱਕ ਹੋਰ ਹੈ ਵੀ ਜਿਹੜੇ ਬਠਿੰਡਾ ਹਲਕੇ ਦੇ ਖਾਸ ਤੌਰ ਤੇ ਵਿਕਾਸ ਕਾਰਜਾਂ ਦੀ ਗੱਲ ਕਰਦੇ ਆ, ਉਹਦੇ ਵਿੱਚ congress ਦਾ ਕੀ ਦਾਅਵਾ ਹੈ, akalidal ਦਾ ਕੀ ਦਾਅਵਾ ਹੈ ਤੇ ਆਮ ਆਦਮੀ ਪਾਰਟੀ ਦਾ ਕੀ ਦਾਅਵਾ ਹੈ?
ਬਿਲਕੁਲ, ਜੇ ਮੈਂ ਇੱਥੇ ਵਿਕਾਸ ਕਰਨ ਦੀ ਗੱਲ ਕਰਾਂ, ਸ਼੍ਰੋਮਣੀ akalidal ਕਹਿੰਦਾ ਵੀ ਅਸੀਂ ਇੱਥੇ ਏਮਜ ਹਸਪੀਟਲ ਲੈ ਕੇ ਆਂਦਾ, ਯੂਨੀਵਰਸਿਟੀਆਂ ਲੈ ਕੇ ਆਉਂਦੇ ਹਾਂ, ਥਰਮਲ ਪਲਾਂਟ ਲੈ ਕੇ ਆਂਦਾ, ਅਸੀਂ ਉਹਦੇ ਨਾਂ ਤੇ ਵੋਟ ਮੰਗ ਰਹੇ ਹਾਂ ਲੋਕਾਂ ਤੋਂ, ਅਸੀਂ ਕਹਿੰਦੇ ਹਾਂ ਵਿਕਾਸ ਕੀਤਾ। ਜੇ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਨੇ ਕਾਫੀ ਲੋਕਾਂ ਦੇ ਵਿੱਚ ਚਰਚਾ ਇਹ ਚੱਲ ਰਹੀ ਹੈ ਵੀ ਅਸੀਂ ਨੌਕਰੀਆਂ ਦਿੱਤੀਆਂ, ਬਿਲਕੁਲ ਅਸੀਂ ਕਰਪਸ਼ਨ ਦੂਰ ਕੀਤੀ, ਅਸੀਂ ਭ੍ਰਿਸ਼ਟਾਚਾਰ ਤੋਂ ਦੂਰ ਹੋ ਕੇ ਚੋਣ ਲੜ ਰਹੇ ਨੇ।
ਤੇ ਇਹਦੇ ਨਾਲ ਨਾਲ ਇੱਥੇ ਦੇ ਲੋਕਾਂ ਦੀ ਹੋਰ ਮੰਗਾਂ ਕੀ ਨੇ ਵਿਕਾਸ ਨੂੰ ਲੈ ਕੇ? ਜਾਂ ਮਤਲਬ ਇੱਕ ਹੋਰ ਵੀ ਦੇਖਣ ਵਿੱਚ ਆਇਆ, ਜਦੋਂ ਇੱਥੇ ਖਾਸ ਤੌਰ ਤੇ ਮੀਂਹ ਪੈਂਦਾ, ਜਦ ਬਰਸਾਤਾਂ ਆਉਂਦੀਆਂ ਨੇ, ਪੂਰੇ ਤੋਂ ਪੂਰਾ ਬਠਿੰਡਾ ਸ਼ਹਿਰ ਹੜ੍ਹ ਦਾ ਰੂਪ ਧਾਰ ਲੈਂਦਾ ਹੁੰਦਾ ਹੈ। ਇਸ ਸੰਬੰਧ ਵਿੱਚ ਬਠਿੰਡਾ ਦੇ ਲੋਕਾਂ ਦੀ ਕੋਈ ਮੰਗ ਮੁੰਗ?
ਬਿਲਕੁਲ ਬਿਲਕੁਲ, ਸਿਆਸਤਾਂ ਨੇ ਰੁਖਸਾਨ ਤੇ ਆ ਕੇ ਬਠਿੰਡਾ ਸ਼ਹਿਰ ਬਿਲਕੁਲ ਪਾਣੀ ਦਾ ਡੁੱਬਣ ਦਾ ਰੂਪ ਧਾਰਦਾ ਨਾ, ਪਰ ਹੁਣ ਜੇ ਕੁਝ ਪਿਛਲੇ ਸਮੇਂ ਤੋਂ ਬਠਿੰਡਾ ਸ਼ਹਿਰ ਦਾ ਕਾਫੀ ਸੁਧਾਰ ਹੋਇਆ, ਸੀਵਰੇਜ ਸਿਸਟਮ 'ਚ ਸੁਧਾਰ ਹੋਇਆ congress ਦੇ ਵੇਲੇ। ਹੁਣ ਪਾਣੀ ਇੱਕ ਦੋ ਰੋਡਾਂ ਦੇ ਉੱਤੇ ਪਾਣੀ ਖੜਦਾ, ਪਰ ਬਿਲਕੁਲ ਇਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਦੇਖੋ ਕੀ ਇਫੈਕਟ ਪੈ ਰਿਹਾ।
ਤੇ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਪੂਰੇ ਕੀਤੇ ਆ ਜਾਂ ਨਹੀਂ ਕੀਤੇ ਹੈਗੇ, ਇਸ ਬਾਰੇ ਲੋਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰਭਾਵ ਚੱਲ ਰਿਹਾ ਹੈ?
ਬਿਲਕੁਲ, ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦਾ ਕਰਿਆ 600 ਯੂਨਿਟ ਦਾ, ਉਹ ਫ੍ਰੀ ਮਿਲ ਰਹੀ ਆ, ਲੋਕ ਜਾ ਰਹੇ ਨੇ, ਪ੍ਰਚਾਰ ਕਰ ਰਹੇ ਨੇ, ਆਮ ਆਦਮੀ ਪਾਰਟੀ ਨੂੰ ਕੁਝ ਫਾਇਦਾ ਵੀ ਹੋ ਸਕਦਾ।
ਜੀ ਜੀ। ਤੇ ਹੋਰ ਕਿਹੜੇ ਦਾਅਵੇ ਜਿਹੜੇ ਵਾਅਦੇ ਕੀਤੇ ਸੀ ਜਿਹੜੇ ਪੂਰੇ ਨਹੀਂ ਕੀਤੇ ਹੈਗੇ, ਜਿਹਦੇ ਕਰਕੇ ਇਹ ਆਮ ਆਦਮੀ ਪਾਰਟੀ ਦੇ ਉੱਤੇ ਨਾ ਪੱਖੀ ਪ੍ਰਭਾਵ ਪੈ ਸਕਦਾ ਹੈ?
ਆਮ ਸਭ ਤੋਂ ਵੱਡਾ ਤਾਂ ਇੱਥੇ ਵਾਅਦਾ ਸੀ ਵੀ ਉਹਨਾਂ ਨੇ ਆਖਿਆ ਸੀ ਅਸੀਂ ਪਿੰਡਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਪਰ 2 ਸਾਲਾਂ ਦਾ ਨਾ ਤਾਂ ਉਹਨਾਂ ਦਾ ਕੋਈ MLA ਆ ਕੇ ਪਿੰਡਾਂ ਦੇ ਵਿੱਚ ਸੰਬੋਧਨ ਕੀਤਾ, ਨਾ ਕੁਛ ਕੀਤਾ। ਤੇ ਪਰ ਪ੍ਰਭਾਵ ਇਹ ਵੀ ਪੈ ਸਕਦਾ, ਹੁਣ ਕਿਸਾਨ ਦੀ ਫਸਲ ਪੱਕ ਕੇ ਮੰਡੀਆਂ ਦੇ ਵਿੱਚ ਜਾ ਚੁੱਕੀ ਆ, ਨਾ ਤਾਂ ਉੱਥੇ ਲਿਫਟਿੰਗ ਹੋ ਰਹੀ ਆ, ਨਾ ਉੱਥੇ ਬੋਲੀ ਲੱਗ ਰਹੀ ਆ, ਕਿਸਾਨ 10 ਦਿਨਾਂ ਤੋਂ ਮੰਡੀਆਂ ਦੇ ਵਿੱਚ ਪਰੇਸ਼ਾਨ ਆ, ਨਾ ਉੱਥੇ ਇੰਸਪੈਕਟਰ ਆ ਰਿਹਾ। ਜਿਹੜੇ ਹਿਸਾਬ ਨਾਲ ਭਗਵੰਤ ਮਾਨ ਸਰਕਾਰ ਵਾਅਦੇ ਕਰਦੀ ਸੀ ਵੀ ਮੈਂ ਮੰਡੀਆਂ ਦੇ ਵਿੱਚ, ਉਹ ਵੀ ਬਹੁਤ ਵੱਡਾ ਕਿਸਾਨੀ ਦਾ ਅਸਰ ਪੈ ਸਕਦਾ ਆਮ ਆਦਮੀ ਪਾਰਟੀ ਦੇ ਉੱਪਰ।
ਠੀਕ ਹੈ ਭੁੱਲਰ ਸਾਹਿਬ, ਤੇ ਜਿਹੜੀ ਅਗਲੀ ਅਪਡੇਟ ਹੋਊਗੀ, ਜੋ ਜੋ ਜਿਹੜਾ ਪ੍ਰਚਾਰ ਭਖ ਜੂਗਾ ਤੇ ਅਸਲ ਤਸਵੀਰ ਉਦੋਂ ਸਾਹਮਣੇ ਆਊਗੀ ਵੀ ਕਿਸ ਦਾ ਪਲੜਾ ਭਾਰੀ ਹੈ। ਭੁੱਲਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਤੁਹਾਡੇ ਨਾਲ ਫਿਰ ਗੱਲਬਾਤ ਕਰਾਂਗੇ ਤੇ ਲੋਕਾਂ ਨੂੰ ਜਿਹੜੇ ਆਪਣੇ।